ਵੇ ਵੇਲ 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 ਆ ਰੋਟੀ ਵੇਲ ਕੇ ਇਹਦੇ ਵਾਸਤੇ ਬਣਾਉਣ ਲੱਗਾ ਰੋਟੀ।
ਕੀ ਗੱਲ ਲੱਗਾ ਵਾ?
ਆਏ ਮੇਰਾ ਪੁੱਤ ਰੋਟੀ ਵੇਲਦਾ ਭਾਬੀ ਨੇ ਕਿੱਥੇ ਮੇਰਾ ਪੁੱਤ ਰੋਟੀ ਵੇਲਦਾ ਸੀ।
ਭਾਬੀ ਨਾਲ ਗੱਲਾਂ ਕਰ ਭਾਬੀ ਨਾਲ ਗੱਲਾਂ ਭਾਬੀ ਨਾਲ ਗੱਲਾਂ ਕਰ।
ਹੈਂ? ਤੇ ਉਹ ਗੈਸ ਥੱਲੇ ਕੀ ਬਾਲਣਾ ਹੈ? ਇੱਥੇ ਕੀ ਬਾਲਣੇ?
ਪਟਾਕੇ ਕੀ ਪਾਣਾ
ਆਪਾਂ ਵੇਖਣ ਲੱਗ ਪਏ ਨਾ ਮਰੀ ਐਨੂੰ ਧਿਆਨ ਕਰ
ਆਂਦਾ ਵਾ ਰੋਟੀ ਵੇਲਣ ਡਿਆ ਤਾਂ ਆਂਦਾ ਵਾ ਵੀ ਗੈਸ ਦੇ ਉੱਤੇ ਤਵਾ ਵੀ ਰੱਖ ਦੇ ਥੱਲੇ ਪਟਾਕੇ ਬਾਲ ਦੇ।
ਆਹੋ ਠੀਕ ਆ ਗਈ।
ਹਾਂਜੀ
ਪਾਤੇ ਬਾਲ ਦੇ ਆ ਪਾਤੇ ਬਾਲ ਦੇ ਲਿਆ। ਤੇ ਤੂੰ ਰੋਟੀ ਚੱਲ ਵੇਲ ਤੂੰ ਵੇਲ ਰੋਟੀ।
ਆਹ ਪਟਾਕੇ ਬਣ ਲੱਗੇ ਓ
ਖੁਸ਼ ਹੋ ਗਿਆ ਕਿੱਦਾਂ ਅੱਗ ਬਲ ਗਈ
ਪਾਤੇ
ਇਹ ਕਿਹਦੀ ਰੋਟੀ ਆ? ਹੈ ਮੇਰੀ?
ਤੁਹਾਡੀ
ਦਾਦੀ
ਕਿੱਦੇ ਰੋਟੀ ਲਾਈ ਮੇਰੇ ਪੁੱਤ ਨੇ?
ਤੇ ਮੇਰੇ ਲਈ?
ਤੇ ਉਹਨਾਂ ਮਤ ਲਾਈ ਆ?
ਮੇਰੇ ਲਈ ਲਾਈ ਨਹੀਂ ਆ। ਲਾਈ ਆ ਕਿੱਥੇ ਲਾਈ ਆ?
ਲਾਈ ਆ ਹੋ ਲਾਉਨੇ ਆ ਕਹਿ।
ਨਹੀਂ ਆ।
ਆਹੋ।
ਆਹ
ਨੀ ਮਾਂ ਸਦਕੇ।
ਵੇਖੀ ਖੱਬੇ ਹੱਥ ਨਾਲ ਚੱਲਦਾ ਕੰਮ ਇਹ ਆਓ ਯੂ
ਮੁੜ ਕੇ ਐਵੇਂ ਹੀ ਕਰਦਾ ਵਾ। ਮੇਰਾ ਪੁੱਤ ਹੁਣ ਤਵੇ ਤੇ ਪਾਤਿਆਂ ਤੇ ਪਾ ਦੇ ਮੇਰਾ ਪੁੱਤ।
ਚੱਲ ਚੱਲ ਚੱਲ
ਪਾ ਦੇ ਮੇਰਾ ਪੁੱਤ ਪਟਾਕਿਆਂ ਦੇ। ਹੈ ਹੈ ਹੈ? ਚੱਲ ਪਾ ਵੇਲ ਪਾ ਰੋਟੀ। ਅੱਗੇ ਵੀ ਇਹਨੇ ਇੱਕ ਦਿਨ ਲਾਈ।
ਪਾ ਦੇ ਪਾ ਦੇ ਪਟਾਕਿਆਂ ਦੀ ਰੋਟੀ
ਚੱਲ
ਚੱਲ ਹੁਣ ਲਲਕਾਰਾ ਮਾਰ ਦੇ ਫਿਰ ਇੱਕ।
ਲਲਕਾਰਾ ਦੇ ਨਾ ਰੋਟੀਆਂ ਲਾ ਲਾ ਕੇ ਲਲਕਾਰੇ ਚੱਲਦੇ ਆ।
ਵੇ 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 ਕਰੀ ਵੇ
ਫੇਰ ਇੱਕ ਵਾਰੀ।
ਪੱਟ ਤੇ ਹੱਥ ਮਾਰ ਕੇ।
ਹੈਂ?
ਕਿੱਡਾ ਮਜ਼ਾ ਆਉਂਦਾ ਈ ਓ।
ਕੀ ਮਾਰੀ ਸੋਹਣੀ ਕਿਤੇ। ਚੱਲ।
ਤੇ ਫਤਿਹ ਦੀ ਫਤਿਹ ਦੀ ਮੰਮਾ ਕਿੱਥੇ ਆ?
ਮੰਮਾ ਕੌਣ ਆ? ਮੈਂ ਮੈਂ ਇੱਧਰ ਵੇ ਮੰਮਾ ਕੌਣ ਆ?
ਆ ਮੰਮਾ
ਮੈਂ।
ਨਾ ਐ
ਆਈ
ਮੈਂ ਨਹੀਂ ਮੰਮਾ ਫਿਰ ਮੈਂ ਚੀਜੀ ਨਹੀਂ ਲਿਆ ਕੇ ਦੇਣੀ।
ਕਹਿੰਦੀ
ਮੰਮਾ ਕੌਣ ਆ?
ਹਾਏ ਮੇਰਾ ਪੁੱਤ
ਭਾਬੀ ਆ ਭਾਬੀ ਆ ਭਾਬੀ
ਮੈਂ
ਚੱਲ ਰੋਟੀ ਪਾ ਦੇ
ਆਹ ਵੇ ਰੋਟੀ ਦਿਆ ਵੇ ਚੱਲ ਰੋਟੀ ਪਾਓ ਇਹਦੇ ਉੱਤੇ ਹੁਣ ਤਵੇ ਦੇ।
ਨਹੀਂ ਰੋਟੀ ਕਿਹਦੇ ਵਾਸਤੇ ਦਾਦੀ ਵਾਸਤੇ ਬਣਾਉਣ ਡਿਆ ਕਿ ਮੰਮਾ ਵਾਸਤੇ?
ਇਹਨੇ ਪਾਉ ਆਪੇ ਪਾਉ
ਤੇ ਕਾਨਾ ਕਾਨਾ ਖਾਣੀ ਮੰਮਾ ਨੇ?
ਮੰਮਾ ਵਾਤੇ
ਹੈ? ਹੂੰ ਇੱਥੇ ਪਾਉਣੀ ਆ ਸੜ ਗਿਆ ਈ ਓ ਤੇਰਾ।
ਪਾਤਿਆਂ ਤੇ ਪਾਉਣੀ ਆ ਪਾਤਿਆਂ ਦੇ ਇਹ ਪਾਤੇ ਆ।
ਆਹੋ ਚੱਲ
ਚੱਲ ਆ ਆਂਟੀ ਰੋਟੀ ਦੇ ਵੇ ਵੇਲੀ
ਹਾਂ
ਨੇ ਰੋਟੀ ਮੁੰਡਾ ਟ੍ਰੇਨਡ ਪੂਰਾ।
ਨਹੀਂ ਤੇ ਨਿਆਣੇ ਥੱਲੇ ਤੋੜ ਦਿੰਦੇ ਉਹ
Raghbir ਨੂੰ ਚੰਗੀ ਵੇਲੀ ਓ।
ਆਹੋ।
ਹਨਾ?
ਸੁੱਕਾ ਆਟਾ ਮੇਰੀ ਗੱਲ ਸੁਣ
ਆਹੋ ਤੇ ਹੋਰ
ਨਹੀਂ ਪਾ ਇੱਧਰ ਵੇਲ ਇੱਧਰ ਕਿਹਦੇ ਵਾਸਤੇ ਬਣਾਈ ਆ
ਸੁੱਕਾ ਆਟਾ ਲਾ ਕੇ ਰੱਖਿਆ ਸੀ ਨਾ ਘੜੀ ਮੁੜੀ ਲਾਉਂਦਾ ਸੀ ਮੈਂ ਹੱਥ ਚੁੱਕ ਲਿਆ ਮੈਂ ਕਿਹਾ ਲਾਈ
ਨਹੀਂ ਮੇਰੀ ਗੱਲ ਸੁਣ
ਦਾਦੀ ਵਾਸਤੇ
ਉਹ ਵੇ- ਵੇਲਾ ਵੇਖ ਕੇ ਚੱਲਦਾ ਦੂਓ
ਕਿਸੇ ਕਿਸੇ
ਆਹੋ
ਦੂ
ਬੰਨਿਓ ਕੰਡਾ ਮੋਟਾ ਨਹੀਂ ਕੋਈ ਨਹੀਂ ਇੱਕੋ ਜਿਹੀ ਆਈ
ਲੈ ਮੈਂ ਪਾ ਦਾਂ।
ਐ ਵੇਲਣਾ
ਇਹ ਇਹ
ਵੇਖੀ ਹੁਣ
ਐ ਐ ਸਿੱਧੀ ਕਾਂਡਿਆ ਨਹੀਂ
ਚੱਲ ਹੁਣ ਚੱਲ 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 ਚੱਲ
ਲੈ
ਨੇ
ਲੈ
ਲੈ ਪਾ ਹੁਣ
ਹੁਣ ਹੁਣ ਤੁਸੀਂ ਚੁੱਕੋ ਨਾ ਇਹਨੂੰ ਗਾਂਹ ਕਰੋ ਵਿਚਾਰੇ
ਆ ਇਦਾਂ ਦਾ ਕਰਕੇ।
ਐ ਆਓ ਵੇਖ।
ਇਹਨੇ ਲਾਂਗਰੀ ਬਣ ਜਾਣਾ ਜਾਂਦਾ।
ਮੇਰਾ ਪੁੱਤ ਇਹ ਮੇਰਾ ਪੁੱਤ ਸ਼ੈਫ ਬਣਨਾ ਵੱਡਾ ਸਾਰਾ।
ਸ਼ੈਫ ਸ਼ੈਫ ਬਣਨਾ ਨੇ ਮੁੜ ਕੇ ਵੱਡਾ ਹੋ ਗਿਆ ਉਹ ਉਹ ਤੁਹਾਡੀ ਭਲੀ ਹੋ ਜੇ ਤੁਹਾਡੀ
ਵਿੰਗੀ ਹੋ ਗਈ ਉਹ ਐ
ਪਾ ਦੇ ਏਦਾਂ ਪਾ ਦੇ।
ਓਹੋ ਲੋ ਜੀ ਪਾਤਿਆਂ ਦੇ ਰੋਟੀ
ਓਈ
ਚੱਲ ਪਾਤਿਆ ਤੇ ਰੋਟੀ
ਪੈ ਗਈ ਪਾਤਿਆਂ ਦੇ
ਨੀ ਕਿੱਡਾ ਖੁਸ਼ ਹੁੰਦਿਆ
ਪੈ ਗਈ
ਕਿਹਦੇ ਵਾ ਮੈਂ ਕੌਣ ਆ? ਹੈ ਆਟਾ ਲੱਗ ਗਿਆ ਵਾ ਮੈਂ ਕੌਣ ਸੀ ਹੈ ਮੈਂ ਕੌਣ ਆ?
ਆਟਾ ਲੱਗ ਗਿਆ ਈ ਛਾਲ ਨਾ ਪੁੱਤ
ਬਲੌਗ ਤੇ ਕਰਨਾ
ਬੀਜੀ ਤੁਸੀਂ ਕੀ ਆਖਿਆ ਗੁੱਡੀ ਵੇਖ ਕੇ
ਆਇਓ ਗੁੱਡੀ ਬੋ ਗੁੱਡੀ ਬੋ ਬੀਬੀ ਦੀ ਗੁੱਡੀ ਬੋ ਗੁੱਡੀ ਬੋ।
ਨਾ ਕੀ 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 ਸੁਣ ਲੈਂਦਾ ਕੀ?
ਨਹੀਂ ਮੈਂ ਗੁੱਡੀ ਬੋ ਗੁੱਡੀ ਬੋ ਰਾਣੇ ਨੇ ਲੁੱਟ ਲਿਆਂਦੀ ਓ ਆਪਾਂ ਦੋ ਗੁੱਡੇ ਲੁੱਟ ਲਏ ਜੋ ਓਏ
ਆ
ਮੈਂ ਦੋ ਲੈ ਆਇਆ ਵੇ ਮੇਰੀ
ਓਏ ਓ
ਆ ਵੇ ਲੋ
ਦਿਹਾੜੀ ਬਣ ਗਈ ਆ
ਇਹਦੀ ਦਿਹਾੜੀ ਬਣ ਗਈ ਓ ਓਏ ਓਏ
ਦਿਹਾੜੀ ਭਾਵੇਂ ਬਣਾ ਲਈਏ ਪਰ ਗੁੱਡੀ ਡਾਉਣੀ ਨਹੀਂ ਆਉਂਦੀ।
ਪਰ ਮਾੜੀ ਮਾੜੀ ਗੱਲ
ਚੜਾਉਣੇ ਆਉਂਦੇ ਆ?
ਹੈ
ਆ।
ਚੜਾਉਣੇ ਆਉਂਦੇ ਆ?
ਲੈ ਲੈ ਚੜਾਉਣੇ
ਨਾ
ਚੜਾ ਲਾਂਗੇ ਮੈਂ
ਆਉਂਦੇ ਆ।
ਨਿਆਣੇ ਕਹਿੰਦਾ ਫੜਨੇ ਤੇ ਆਉਂਦੇ ਆ ਨਾ।
ਹਾਂ ਲੁੱਟ ਲੈਂਦਾ ਵਾ ਲੁੱਟ ਬਥੇਰੇ ਕੋਈ ਗੱਲ
ਨਹੀਂ ਨਹੀਂ ਆਹੋ
ਇਹ ਵੀ ਕਿਸੇ ਕਿਸੇ ਦਾ ਹੀ ਕੰਮ ਵਾ।
ਨਹੀਂ
ਆਪਾਂ ਚੀਕਾਂ ਤੇ ਮਾਰਨ ਡੈ ਪਾਂਗੇ ਓਏ ਓਏ
ਆਹੋ ਓਏ ਓਏ ਕੋਈ ਗੱਲ ਨਹੀਂ
ਭੂਆ ਆਡੀ ਨਾ ਨਿਆਣੇ ਗੁੱਡੀਆਂ ਡਾਉਣ ਡੇ ਹੁੰਦੇ ਆ ਨਾ ਤੇ ਉਹਨਾਂ ਨੇ ਤੇ ਮਾੜਾ ਜਿਹਾ ਕਰਨਾ ਉਹ ਹੀ ਉੱਡ ਗਿਆ ਅਮਰਤ ਇਹਨੇ ਕਰਨਾ ਭੂਆ ਨੇ ਕਰਨਾ ਓਏ ਬੋਈ ਬੋਈ ਤੇ ਫੁੱਫੜ ਜੀ ਕਰਨਗੇ ਫੁੱਫੜ ਜੀ ਕਰਨਗੇ ਤੁਹਾਡਾ
ਦੋ ਗੁੱਡੇ ਲੁੱਟ ਲਏ ਆਓ ਜੋ
ਫੁੱਫੜ ਕਹਿੰਦਾ
ਦਿਮਾਗ ਖਰਾਬ ਹੋ ਗਿਆ ਤੇ
ਮੈਂ
ਆਹੋ
ਰੌਲਾ ਪਾਇਆ ਵਾ।
ਫੁੱਫੜ ਸਵੇਰੇ ਸਵੇਰੇ ਚੀਕਾਂ ਮਾਰਦਾ ਨਿਹੰਗ ਹੱਸੀ ਜਾਣ ਡਿਆ ਫੁੱਫੜ ਕਹਿੰਦਾ ਊ ਊ।
ਇਹਦੇ ਰੋਣੇ ਨਹੀਂ ਡਾਉਣੀ ਉਹਦੇ ਨਿਆਣੇ ਲਈਦੇ ਹੀ ਆ।
ਤੇ ਮੈਂ ਤਾਂ ਤੁਹਾਨੂੰ ਆਨੀ ਆ ਚਲੋ ਅੱਜ ਡੋਰ ਲਓ ਮੈਂ ਤੁਹਾਡੇ ਨਾਲ ਖੜੀ ਆ।
ਆਹੋ ਨਹੀਂ ਜਦੋਂ ਕਿ ਕਿਸੇ ਦਾ ਵਿਆਹ ਸ਼ਾਦੀ ਹੁੰਦਾ ਤੇ ਗਾਉਂਦਾ ਨਾ ਤੇ ਲੋਕੀ ਹੱਕ ਨਹੀਂ ਮਾਰਦੇ ਮੈਂ
ਆਹੋ।
ਮੈਂ ਤੁਹਾਡੇ ਨਾਲ ਖੜੀ ਆਪਾਂ ਗੁੱਡੀ ਡਾਉਨੇ ਆ।
ਸਗੋਂ ਚੁੱਪ ਉੱਚੀ ਉੱਚੀ ਮਾਰਨੀ ਹੁੰਦੀ ਪਰ ਜਾਂਦਾ ਆਵਾਜ਼ ਤੇ ਰਾਜ ਦੀ ਲੱਗਣ ਦੀ ਹੱਕ ਦੀ
ਆਹੋ ਅਈ ਸਗੋਂ ਜ਼ਿਆਦਾ ਬਣ ਗਈ ਹਾਂ।
ਕਹਿੰਦੇ ਹਰ ਕਾਮਯਾਬ ਬੰਦੇ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਤੂੰ ਗੁੱਡੀਆਂ ਚੜਾਉਣੀਆਂ ਭਰਾ ਸਿੱਖ ਲੈ ਮਗਰ ਤੇਰੇ ਖੜੀ ਆ।
ਮੈਂ ਤੇ ਆਨੀ ਆ ਉਹ ਪਰਸੋਂ ਦੀ ਆਖਣ ਡਈ ਲਿਆਉਣੀ ਨਹੀਂ ਦੇ।
ਹਾਂ।
ਕਹਿੰਦੇ ਮੈਂ ਸਾਰੀ ਉਮਰ 'ਚ ਨਹੀਂ ਚੜਾਈ ਹੁਣ।
ਆਹੋ।
ਮੈਂ ਹੁਣ ਕਿਤੇ ਬੁੱਢੇ ਹੋ ਗਏ ਆਪਾਂ। ਮੈਂ ਗੁੱਡੀ ਲਿਆ ਆਪਾਂ ਗੁੱਡੀ ਚੜਾਈ ਦੋਵੇਂ
ਆਹੋ ਲੈ ਵੀ
ਉਹਦਾ ਇਰਾਦਾ ਮੁੱਲ ਲੈ ਕੇ ਨਾ ਚੜਾਵਾਂ ਮੈਂ ਬੋ ਕੀਤੇ ਚੜਾਵਾਂ ਲੁੱਟ ਕੇ ਚੜਾਵਾਂ।
ਆਹ ਲੁੱਟ ਕੇ
ਤੈਨੂੰ ਨਹੀਂ ਪਤਾ ਗੱਲ ਸੁਣੋ ਮੈਂ ਸਾਗ ਧਰਨਾ ਹੀ ਭੁੱਲ ਗਈ ਗੁੱਡੀਆਂ ਦੇ ਚਾਅ ਦੇ ਨਾਲ ਹੀ
ਨਹੀਂ ਮੇਰੇ ਆਂਟੀ ਮੇਰੇ ਮੇਰੀ ਸੁਣੋ ਗੱਲ ਯਾਰ। ਭੂਆ ਜੀ
ਚਾਚੀ ਸੁਣੀ ਦੀ ਉਹ ਉੱਥੇ ਡਿੱਗੀ ਇੱਕ ਉਹ ਮੈਂ ਨਹੀਂ ਉਹ ਘਰੇ ਡਿੱਗ ਪਈ ਉਹਦੇ ਜਾ ਕੇ।
ਓਏ
ਭੂਆ ਜੀ ਮੇਰੇ ਅਮਰਤ ਨੂੰ ਗੁੱਡੀਆਂ ਡਾਉਣੀਆਂ ਆ ਗਈਆਂ ਹੁਣ ਹਨਾ।
ਆ
ਜਦੋਂ ਨਿੱਕਾ ਸੀ ਨਾ ਗੁੱਡੀ ਡਾਉਣੀ ਨਹੀਂ ਆਉਂਦੀ ਮੈਂ ਤਾਂ ਲਾਵਾਂ ਪਾਪਾ ਦਿੰਨੀ ਹੁੰਦੀ ਸੀ। ਤੇ ਜ- ਮੈਂ ਅਰਦਾਸਾਂ ਕਰਨੀ ਆ ਮੈਂ ਕਹਿਣਾ ਹਾਏ ਬਾਬਾ ਮੇਰੇ ਮੁੰਡੇ ਨੂੰ ਗੁੱਡੀਆਂ ਚੜਾਉਣੀ ਆ ਜਾਏ ਕਿ ਇਹਨੂੰ ਪਤਾ ਲੱਗੇ ਇਹਨੂੰ ਆਉਂਦੀ ਆ ਡਾਉਣੀ।
ਅੱਛਾ ਗੁੱਡੀਆਂ ਚੜਾਉਣੀਆਂ ਜੇ ਗੁੱਡੀ ਨਹੀਂ ਨਹੀਂ ਉਹ ਚੜਾਉਣੀ ਆ ਡੋਰ ਸਾਡੇ ਕੋਲ ਵਾਧੂ ਆ ਲੁੱਟ ਲੈਣੀ
ਨਹੀਂ ਹੁਣ ਵੀ ਵੇਲੇ ਭਲਾ ਦਾ ਚੜਾ ਕੇ ਨਹੀਂ ਮੈਨੂੰ ਚੜਾਈ ਹੁੰਦੀ।
ਲੈ ਉਹ ਜ- ਜ- ਉਦੋਂ ਨੂੰ ਲੋਹੜੀ ਲੰਘ ਲੈਣੀ ਜਦੋਂ ਤੂੰ ਡੋਰ ਲੁੱਟਣੀ ਆ ਹੈ
ਸਾਰਿਆਂ ਦੀ ਮੁੱਲ ਲਿਆਉਣੀ ਨਹੀਂ ਆ ਨਹੀਂ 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 ਆਹ ਦੋ ਲੁੱਟ ਲੀਆਂ ਨਾ ਆਪਾਂ ਹੁਣ ਹਨਾ
ਹਾਂ ਤੂੰ ਹੁਣ 5-600 ਦਾ ਪਿੰਨਾ ਨਹੀਂ ਲਿਆ ਸਕਦੀ ਗੱਟੂ ਨਹੀਂ
ਹਾਂ ਦੋ
ਨਾ ਨਾ ਆਪਾਂ ਨਹੀਂ ਲਿਆਉਣਾ ਆਪਾਂ ਫ੍ਰੀ ਕੰਮ ਸ਼ੁਰੂ ਕਰਨਾ ਵਾ
ਲਿਆ ਸਕਦੀ ਲੈ
ਫ੍ਰੀ ਕੰਮ ਸ਼ੁਰੂ
ਹਾਂ
ਫੇਰ ਤੂੰ
ਕਰਨਾ ਵਾ।
ਫ੍ਰੀ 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 ਆ ਆਪਾਂ ਲੋਕਾਂ ਦੀਆਂ ਡਾਈ ਜਾਣੀਆਂ ਵਾ ਉਹ ਉਹ
ਏਦਾਂ ਕਰ ਅੱਧੇ ਬੰਦੇ ਵੇਚੀ ਜਾ ਲੁੱਟ ਲੁੱਟ ਕੇ ਲੈ ਲੋਕਾਂ ਦੀਆਂ
ਆਏ ਨਹੀਂ ਲਿਆਉਣੀਆਂ ਗੁੱਡੀਆਂ ਆਏ ਉਹ ਲਿਆਉਣੀਆਂ ਵਾ।
ਮੁੱਲ ਨਹੀਂ ਬੜੇ ਕੰਜੂਸ ਵਾ
ਆਵੇ ਨਹੀਂ ਯਾਰ।
ਹਾਂ ਹਾਂ
ਹਾਂ ਰੁਪਈਆ ਨਹੀਂ ਖਰਚਦੇ ਲੋਕਾਂ ਦੀਆਂ ਚੜਾਉਣੀਆਂ ਆਪਾਂ ਤਾਂ
ਆਏ ਚਾਈਨਾ ਬੱਤੀ ਆਵੇ
ਲੋਕਾਂ ਦੇ ਲੁੱਟ ਕੇ ਵੇਚ
ਚਾਈਨਾ ਨਹੀਂ ਦੀਆਂ ਚਾਈਨਾ ਦੀ
ਆਵੇ
ਹਾਂ
ਮਿਲ ਨਹੀਂ ਰਹੀ ਬਹੁ।
ਆਵੇ ਨਹੀਂ ਹੈਗੀ ਹੈਗੀ ਉਹਦੀ ਲੋੜ ਬੱਤੀ ਬੱਤੀ।
ਬੱਤੀ ਜਗਾਇਓ ਹਾਂ ਮਣੀ ਤੁਹਾਨੂੰ ਦਿਖਾ ਦੂੰ ਕਿਹੜੀ ਆ।
ਪਾਉ ਹੁਣ ਚੱਲ ਪਾਉ ਹੁਣ ਚੱਲ ਕੇ ਮੇਰੇ ਮੁੰਡੇ ਨੂੰ ਲੈ ਕੇ ਦੇ ਨਹੀਂ ਤੇ ਅਸੀਂ ਮਾਂ ਪੁੱਤਾਂ ਇੱਕ ਬੰਨੇ ਹੋ ਜਾਣਾ ਹੀ ਉਹ ਫਿਰ ਨਾ ਆਖੀ।
ਆਵੇ।
ਕਿੰਨੇ ਲੁੱਟ ਲਏ ਫੇਰ ਦੇ?
ਚਾਰ।
ਸਵੇਰ ਦੇ ਚਾਰ ਉੱਠ ਲਏ ਆ।
ਚਾਰ ਲੁੱਟ ਲਏ ਦਿਹਾੜੀ ਬਣ ਗਈ ਐ
ਸਵੇਰ ਦੇ ਵੀ ਨਹੀਂ ਇੱਕ ਘੰਟੇ
ਇਹ ਇੱਕ ਘੰਟਾ ਵੀ ਨਹੀਂ ਆ ਲੈ ਘੰਟਾ ਵੀ ਨਹੀਂ ਆ ਚਾਰ ਉੱਠ ਲਏ ਆ।
ਘ- ਘੰਟਾ ਵੀ ਨਹੀਂ ਹੋਇਆ ਇਹਦੇ।
ਤੇ ਗੱਟੂ ਵੀ ਬਣ ਜਾਣਾ ਵਾ, ਡੋਰ ਵੀ ਬਥੇਰੀ ਹਨਾ
ਗੱਟੂ ਬਣਨਾ ਡੋਰ ਵੀ ਲੱਭ ਗਈ ਆਵੇ ਕਿਹੜੀ ਮਰਜ਼ੀ।
ਇਹ ਸਾਰੀਆਂ ਆਂਟੀ ਦੀਆਂ ਮਿਹਰਬਾਨੀਆਂ।
ਮਨੀ ਗੰਢਾ ਦੇ ਮਨੀ ਗੰਢਾ ਦੇ ਦੇ ਕੇ ਡੋਰ ਤੇ ਲਵੇਟੀ ਚੱਲ।
ਨਹੀਂ ਅੱਜ ਪੀਜ਼ੇ ਨਾਲੋਂ ਇਹ ਕੰਮ ਜ਼ਿਆਦਾ ਚੰਗਾ ਹੀ ਇਹ ਭਾਵੇਂ ਹੁਣ ਤੂੰ ਪੰਜਾਂ ਪੰਜਾਂ ਵਾਲਾ ਚੜਾ ਵੀਹਾਂ ਵੀਹਾਂ ਦੇ ਵਿੱਚ ਚੱਲ ਵੇਖੀ ਜਾਣਾ ਵਾ।
ਇਹ ਕੰਮ ਚੱਲਣ ਦਿਆ ਪੂਰੇ ਜ਼ੋਰ ਨਾਲ ਹੈਗਾ।
ਭਰਾਵਾ ਪਿਛਲੀ ਤੋਂ ਪਿਛਲੀ ਨੇ ਇਦਾਂ ਹੀ ਹੋਇਆ। ਗੁੱਡਿਆਂ ਦੀ ਸ਼ਾਰਟੇਜ ਆ ਗਈ ਗੁੱਡੇ ਮੁੱਕ ਗਏ ਤੇ ਦੁਕਾਨਾਂ ਤੇ ਵੀ ਮੁੜ ਕੇ ਰਹਿ ਗਏ ਮਾੜਾ ਮੋਟਾ ਮਾਲ ਜਿਹੜਾ ਹੁੰਦਾ ਆਮ ਜਿਹਾ ਹੀ।
ਹਾਂ ਹਾਂ ਥੋੜੇ ਰਹਿ ਗਏ।
ਤੇ ਉਹ ਜਿਹੜੀ ਦੁਕਾਨ ਤੇ ਜਾਈਏ ਗੁੱਡੇ ਇਹੋ ਹੀ ਆ ਭਾਜੀ ਕੋਈ ਹੈ ਤੀਰ ਵਿੰਗਾ ਕੋਈ ਪਾਟਾ ਇਹੋ ਕੋਈ ਆ। ਤੇ ਇੱਕ ਦੁਕਾਨ ਸੀ ਉਹਦੀ ਘੱਟ ਗਾਹਕੀ ਸੀ ਉਹਦੇ ਕੋਲ ਗੁੱਡੇ ਹੈਗੇ ਸੀ। ਉਹਨੇ ਕਰਤਾ ਕਿ ਜਿਹੜਾ ਵੀਹਾਂ ਵਾਲਾ ਨਾ ਉਹਨੇ ਸਿੱਧਾ ਤੀਹਾਂ ਤੇ ਚੁੱਕਤਾ।
ਆਹ ਲੈਣੇ ਲੈਣੇ ਪੈਂਦੇ
ਕਿ ਹੁਣ ਫਸੀ ਜਿਹੜਾ ਉਹਨੇ ਲੈਣੇ ਆ। ਜਿਹਨੂੰ ਕਹਿਣਾ ਭਾ ਮਹਿੰਗੇ ਆ। ਕਹਿਣਾ ਭਰਾ ਮੈਂ ਤਾਂ ਸਪੈਸ਼ਲ ਹੁਣੇ ਮੰਗਾਇਆ ਗੁੱਡਾ ਤੇ ਮਿਲਦਾ ਕਿਤੇ ਨਹੀਂ ਜਿਹੜਾ 40 ਵਾਲਾ 50 ਦਾ ਦਸਾਂ ਵਾਲਾ 20 ਦਾ।
ਮਿਲਦੇ ਕਿਤੋਂ ਦੀ ਚੱਲ
ਇਹ ਕਈ ਲੋਕੀ ਇਹ ਕੰਮ ਵੀ ਬੜਾ ਕਰਦੇ ਮੁੜ ਕੇ।
ਆਪਾਂ ਗੁੱਡੇ 500 ਦੇ ਲੈ ਆਂਦੇ ਤਾਂ ਅਸੀਂ ਹਜ਼ਾਰ ਡੇਢ ਵੱਟ ਲੈਣਾ ਸੀ ਵਿੱਚੋਂ।
ਆਹੋ।
ਉਦੋਂ ਨਾ ਅਸੀਂ ਹੈਗੇ ਸੀ
ਬਹੁਤ ਵੱਡੀ ਗਲਤੀ ਕੀਤੀ ਹੈ
ਆਹੋ
ਇੱਥੇ ਕਿੰਨੇ ਜਾਣੇ ਸੀ? ਮੈਂ ਸੀ ਸ਼ੇਰਾ ਸੀ ਤੇ ਸਹਿਜ ਸੀ। ਤੇ ਆ ਚਾਚੇ ਦੇ ਮੁੰਡੇ ਦੋਵੇਂ ਹੀ ਤੇ ਦੋ ਉਹਨਾਂ ਦੇ ਰਿਸ਼ਤੇਦਾਰ ਆਏ ਸੀ। ਸੱਤ ਕਿ ਅੱਠ ਜਾਣੇ ਸੀ ਅਸੀਂ। ਤੇ ਅਸੀਂ ਪਹਿਲਾਂ 500 ਕਿ 600 ਦੇ ਗੁੱਡੇ ਲਿਆਂਦੇ। ਤੇ ਦੋ ਢਾਈ ਵਜੇ ਨੂੰ ਮੁੱਕ ਗਏ ਕਿ ਚਲ ਇੰਨੇ ਕੁ ਬੜੇ ਆ। ਤੇ ਭਾਈ ਸਾਹਿਬ ਕਹਿੰਦਾ ਨਹੀਂ ਭਾਜੀ ਹਜੇ ਹੋਰ ਚੜਾਉਣੇ ਆ। ਉਹ ਮੁੜ ਕੇ ਫਿਰ ਚੱਲਣ ਦੇ ਜਿਹੜਾ 20 ਦਾ ਉਹ 30 ਦਾ ਜਿਹੜਾ 30 ਵਾਲਾ 40 ਦਾ।
ਆਹੋ ਏਦਾਂ ਹੀ ਕਰਦੇ ਆ ਨਾ।
ਤੇ ਅਹ ਜਿਹੜੇ ਹੈਗੀ ਨਾ ਡੋਰ ਟੋਕਰੇ 'ਚ ਰੱਖੀ ਸੀ, ਇੰਨੇ ਗੱਟੂ ਲਿਆਂਦੇ ਸੀ।
ਆ ਬੱਚਿਆਂ ਵਾਲਾ ਕਿੱਥੋਂ ਲਿਆਇਆ?
ਛੋਟਾ ਵੀ ਆ
ਆ ਮਨੀ ਵਿਚਾਰਾ ਨਿਆਣਾ
ਅਮਰਤ ਆ ਕੀ ਆ
ਪਤਾ ਨਹੀਂ ਕੀ ਬਣਿਆ ਉੱਤੇ ਉਹ ਬਿੱਲੇ ਦੇ ਬੱਬੂ ਦੇ ਬੜੇ ਪਏ
ਮਨੀ ਵਿਚਾਰਾ ਨਿਆਣਾ ਪਾਉ ਲੈ ਦੇ
ਆਹੋ ਬਿੱਲੇ ਨੀ ਕੇ ਕਿਹੜੇ ਕਾਰਟੂਨ ਆ
ਹਾਂ ਹਾਂ
ਕਾਰਟੂਨ ਕਾਰਟੂਨ
ਕਾਰਟੂਨ ਆ ਪਰ ਉਤਰੇ ਨਖੱਤੇ ਹੀ ਆ ਇਹਨਾਂ ਦਾ ਨਾਂ ਨਹੀਂ ਆਉਣ ਡਿਆ।
ਆਇਓ
ਨਹੀਂ ਮੈਂ ਨੀ ਇਹਨਾਂ ਨੇ ਵਜਾਉਣ ਵਾਲੇ ਫੜੇ ਹੀ ਉਦਾਂ।
ਹਾਂ ਗਿਟਾਰ।
ਮੈਂ ਆ ਵੀ ਲੈ ਕੇ ਆਵਾਂ ਦੂਰ ਲੈ ਕੇ ਆਵਾਂ ਰੋਜ਼ ਚੜਾਉਣੇ ਪਤਾ ਲੱਗੂ ਉਹਦਾ
ਚੱਲ ਚੜਾ।
ਚਲੋ
ਹਲੋ ਆ ਜਾਓ ਵੀ।
ਗੁਰਮੀਤ ਤੂੰ ਵੀ ਜਾਣਾ ਵਾ
ਮੈਂ ਅੱਗੇ ਚੜਾ ਗਈ ਮੈਂ ਜ਼ਰੂਰ ਜਾਊਂ ਮੈਂ ਅੱਗੇ ਘਟਦਾ ਇੱਕ ਇਹਨਾਂ ਨੇ ਇੰਨਾ ਉੱਚਾ ਚੜ੍ਹਿਆ ਮੈਂ ਜਦੋਂ ਕੱਢਿਆ ਮੇਰੇ ਤੇ ਰੰਗ ਹੀ ਉੱਡ ਗਿਆ ਮੈਂ ਗਿਆ
ਤੂੰ ਨੂੰ
ਤੇਰੇ ਚੜਾਇਆ ਆਉਂਦਾ ਤੇ ਨਾ
ਗਿਆ ਗਿਆ ਅਮਰਤ ਚੜਾਇਆ ਫਿਰ ਮੈਂ ਚੜਾਉਂਦੀ
ਉਹ ਗੁਰਮੀਤ ਨੂੰ ਦੋ ਕਰ ਲਏ ਆ
ਨਹੀਂ ਤੂੰ ਨਹੁੰ ਕਟਾ ਕੇ ਆਈ ਆਪਣਾ ਆਪੇ।
ਹੈਂ?
ਨਹੁੰ ਕਟਾ ਕੇ ਆਈ ਆਪਣਾ
ਮੇਰਾ ਐਡਾ ਵੱਡਾ ਨਹੁੰ ਹੀ ਬੜਾ ਦੁੱਖ ਲੱਗਾ ਤੁਹਾਨੂੰ ਪਤਾ ਜਦੋਂ ਨਹੁੰ ਪਾਲਤੂ ਟੁੱਟ ਜੇ ਨਾ।
ਵੱਢਿਆ ਗਿਆ। ਪਾਲਤੂ।
ਬੜਾ ਦੁੱਖ ਹੋਇਆ ਫਿਰ ਤੈਨੂੰ ਮਾੜਾ ਹੋਇਆ।
ਹਮ, ਪਾਲ ਪਾਲਤੂ ਇੰਨਾ ਦੁੱਖ ਮੈਂ ਨਹੀਂ ਵੈਸੇ ਪਰ ਮੈਂ ਦੁੱਖ ਦੀ ਗੱਲ ਦੱਸਾਂ।
ਹਾਂ।
ਮੈਂ ਗਈ ਸਲੂਨ ਤੇ ਮੈਂ ਕਿਹਾ ਮੈਨੂੰ ਮੈਨੀ ਪੈਡੀ ਮੈਂ ਕਰਾ ਲਵਾਂ। ਤੇ ਉਹਨਾਂ ਕੀ ਕੀਤਾ ਵੀ ਪਹਿਲਾਂ ਜਾਂਦਿਆਂ ਸਾਰ ਨੇਲ ਕਟਰ ਫੜਿਆ। ਫੜ ਕੇ ਆਂਟੀ ਮੇਰੇ ਤੇ ਨਹੁੰ ਮੁੱਢੀ ਲਾਤੇ। ਮੈਂ ਜਦੋਂ ਫੜਿਆ ਮੈਂ ਇਹ ਫੇਸ਼ੀਅਲ ਹੋਣ ਡਿਆ ਸੀ ਕਰਨੀ ਤੇ ਦੂਜੀ ਜਣੀ ਮੇਰੇ ਹੱਥ ਨੂੰ ਚੰਬੜੀ। ਜਦੋਂ ਮੈਂ ਅੱਖਾਂ ਖੋਲ੍ਹੀਆਂ ਮੈਂ ਵੇਖਿਆ ਮੈਂ ਨਹੁੰ ਵੇਖੇ। ਮੈਂ ਕਿਹਾ ਤੁਹਾਡਾ ਬੇੜਾ ਤਰ ਜੇ ਮੈਂ ਉਹ ਭਾਜੀ ਕੋ ਬਾਹਰ ਆਈ ਮੈਂ ਕਿਹਾ ਲੈ ਭਾਜੀ ਆ ਕੋਈ ਗੱਲ ਹੋਈ? ਜਾ ਕੇ ਪੁੱਛ ਆਪਣੀ ਕੰਮ ਵਾਲੀਆਂ ਨੂੰ। ਮੈਂ ਕਿਹਾ ਆਵੇ ਮੇਰੇ ਨਹੁੰ ਦਾ ਕੀ ਹਾਲ ਬਣਾਤਾ। ਉਹ ਆਂਦਾ ਕੋਈ ਨੀ ਹੁਣ ਦੂਜੇ ਨਹੀਂ ਕੱਟਦੇ ਮੈਂ ਕਿਹਾ ਨਹੀਂ ਤੂੰ ਭਰਾਵਾ ਹਰਮਾਨ ਕਰ ਮੈਂ ਆਪੇ ਘਰੇ ਜਾਇਆ ਕਰ ਲੂੰ ਮੈਂ ਨਹੀਂ ਕਰੂੰ ਮੇਰੇ ਨਹੁੰ ਕੱਟ ਛੜੇ
ਅਗਲੀ ਸਫਾਈ ਕਰਨੀ ਅਗਲੀਆਂ ਸਫਾਈਆਂ ਕਰਨ ਡਈਆਂ ਸੀ ਮੇਰੀ ਗੱਲ ਸੁਣੋ ਮੇਰਾ ਘਰ ਵਾਲਾ ਕਹਿੰਦਾ ਰਹਿੰਦਾ ਵੀ ਮੈਂ ਪਤਾ ਨਹੀਂ ਲੱਗਾ ਮੇਰੀ ਕਿਹੜੇ ਵੇਲੇ ਜਵਾਨੀ ਆਈ ਤੇ ਕਿਹੜੇ ਵੇਲੇ ਗਈ।
ਹਾਂ
ਤੇ ਮੈਂ ਸਾਡੇ ਵਰਗੇ ਨੇ ਨਾ ਕੋਈ ਆਹ ਕਰਾਇਆ ਹੱਥਾਂ ਨੂੰ ਤੇ ਨਾ ਕੋਈ ਮੂੰਹ ਨੂੰ ਕਦੀ ਮੂੰਹ ਨੂੰ ਵੀ ਜੇ ਕਦੀ ਕਦੀ ਆਪ ਹੀ ਮਾੜਾ ਮੋਟਾ ਕਰ ਲਈਦਾ ਵਾ ਕਿ ਵੀ ਕਦੀ ਗਏ ਨਹੀਂ ਇੰਨਾ। ਤੇ ਅਸੀਂ ਕਿਹੜਾ ਦੁਨੀਆ ਤੇ ਇਦਾਂ ਹੀ ਆਏ ਤੇ ਇਦਾਂ ਹੀ ਚੱਲ ਜਾਣਾ
ਉਹ ਵਧੀਆ ਵਾ।
ਹਾਂ ਸਾਧ ਮੁਰਾਦੇ ਰਾਹ ਤੇ ਚੰਗੇ ਆ ਹਾਂ
ਬਸ ਐਵੇਂ ਪਖੰਡ ਜੇ ਕਰਦੇ ਰਹੋ। ਉਹ ਚਾਰ ਦਿਨ ਕੀ ਚਾਂਦਨੀ ਤੇ ਮੁੜ ਅੰਧੇਰੀ ਰਾਤ ਉਹ ਗੱਲ ਹੁੰਦੀ ਆ ਉਹ ਮੂੰਹ ਲਿਸ਼ਕਾਰਦੀ ਨੇ ਦੋ ਕੁ ਦਿਨ ਮੁੜ ਕੇ ਤੀਜੇ ਦਿਨ ਫਿਰ ਉਹ ਰਹਿਣਾ ਵਾ।
ਨਹੀਂ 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 ਇੱਕ ਦਿਨ ਮੈਂ ਫੇਸ਼ੀਅਲ ਕਰਾਉਣ ਜਾਣਾ ਭਈ ਮੈਂ ਵੀ ਕਿੱਦਾਂ ਕਿਸੇ ਨੂੰ ਹਾਈਡਰਾ ਫੇਸ਼ੀਅਲ ਕਰਾਉਣੀ ਮੈਂ ਮੈਂ ਵੀ
ਮੈਂ ਮੇਰੀ ਗੱਲ
ਆਹ ਕਰਾਉਣਾ ਫੇਸ਼ਲੂ ਨੂੰ।
ਦੱਸਣ ਵਾਲੀ ਬਣੂੰਗੀ
ਦੀਦੀ ਮੇਰੀ ਗੱਲ ਸੁਣੋ ਸਰਦੀ ਚ
ਕਰਾਉਣਾ ਨਹੀਂ ਫੇਸ਼ਲੂ ਨੇ।
ਹਾਂ ਫੇਸ
ਦੋ ਤਿੰਨ ਵਾਰੀ ਕਰਾਉਣੀ ਪੈਂਦੀ ਆ।
ਹੈਂ
ਕਿਹੜੀ ਗੱਲੋਂ ਸਕਿਨ ਡਰਾਈ ਜਿਹੀ ਹੋ ਜਾਂਦੀ ਮੂੰਹ ਫੁੱਟਦਾ ਜਿਹਾ ਜਦੋਂ ਕਰੀਮਾਂ ਲੱਗਦੀਆਂ ਨਾ ਫਿਰ ਰ- ਸਹੀ ਰਹਿੰਦਾ।
ਉਹ ਸੌਫਟ ਹੋ ਜਾਂਦੀ ਸੀ।
ਗਰਮੀ ਸਾਰੀ ਗਰਮੀ ਨਹੀਂ ਮੈਂ ਕਰਾਉਂਦੀ। ਹਾਂ ਵਧੀਆ ਹੋ ਜਾਂਦਾ। ਵਾ।
ਗੱਲ ਪਤਾ ਕੀ ਆ?
ਆ ਹੋਣੀ ਕੁੱਤੇ ਕੰਮ ਤੁਰ ਪਏ ਆ।
ਆਹੋ।
ਤੇ ਅੱਗੇ ਲੋਕ ਹੁਣ ਅਸੀਂ ਕੱਪੜੇ ਧੋਣ ਵਾਲੇ ਸਾਬਣ ਨਾਲ ਮੂੰਹ ਧੋਂਦੇ ਕਦੀ ਕਿੱਲ ਕਾਂਟਾ ਦੇ ਉੱਤੇ ਨਿਕਲਿਆ।
ਆਹੋ।
ਐਵੇਂ ਵਿਹਲੀਆਂ ਰੰਨਾਂ ਪੁੱਠੇ ਕੰਮ ਕਰਦੇ
ਸੱਚੀ ਗੱਲ ਆਂਟੀ ਸਹੀ
ਸਹੀ ਗੱਲ ਹੈ। ਇਹ ਆਂਟੀ ਖੁਰਕ ਲੜਦੀ ਖੁਰਕ ਨਾਲ ਲੋਕਾਂ ਨੂੰ ਬਸ ਗੱਲ ਆ ਆ।
ਆਹ ਆਹੋ ਸਾਡੇ ਤੇ ਕਦੀ ਮੂੰਹ ਨਹੀਂ ਪਾਟੇ ਤੇਰੇ ਤੇ ਪ- ਕਰਾਉਂਦਿਆਂ ਕਰਾਉਂਦਿਆਂ ਪਾਟੀ ਜਾਣ ਡੇ।